ਸੋ ਇਸ ਗੱਲ ਕਾਰਨ ਇਹਨਾਂ ਦੀ ਐਫੀਸ਼ੀਐਂਸੀ ਦਾ ਸਾਨੂੰ ਸਾਰਿਆਂ ਨੂੰ ਪਤਾ ਹੈ, ਘੱਟ ਹੀ ਇਹ ਗੱਲਾਂ ਕਰੀਏ ਤੇ ਚੰਗੀਆਂ ਰਹਿਣਗੀਆਂ। ਜਿੱਦਾਂ ਇਹ ਪਰਦਾ ਫਾਸ਼ ਕਰਨਾ ਸ਼ੁਰੂ ਕੀਤਾ, ਤੁਹਾਨੂੰ ਸਮਝ ਆ ਜਾਣੀ ਬਣਦਾ।
ਦੇਖੋ,
ਕਿੰਨੇ ਕੁ ਤੁਸੀਂ ਸਾਫ਼ ਹੋ ਤੇ ਕਿੰਨੇ ਕੁ ਸੁਥਰੇ ਹੋ। ਸਾਡੇ ਵਾਲੇ ਹੋ ਆਏ ਨੇ, ਆਪਣੇ ਵਾਲੇ ਜਾਣ ਵਾਲੇ ਨੇ, ਬਸ ਇੰਨਾ ਕੀ ਫਰਕ।
Thank you ਬਾਜਵਾ ਮੰਤਰੀ ਜੀ। ਚੀਮਾ ਸਾਹਿਬ, ਚੀਮਾ ਸਾਹਿਬ, ਪਲੀਜ਼।
ਨਹੀਂ। ਬਾਜਵਾ ਸਾਹਿਬ, ਜਿਹੜਾ ਤੁਹਾਡੇ ਕੋਲੇ ਹੈ ਨਾ ਕੋਈ, ਤਾਂ ਹੁਣੇ ਰੱਖੋ ਵਿਧਾਨ ਸਭਾ ਦੇ ਅੰਦਰ, ਲਿਆਓ, ਕਾਰਵਾਈ ਕਰੀਏ। ਅਸੀਂ ਤਾਂ ਕਰਤੀ ਠੋਕ ਕੇ ਕਾਰਵਾਈ ਤੁਹਾਡੇ ਵਾਲਿਆਂ ਦੇ ਖਿਲਾਫ। ਲਿਆਓ, ਐਦਾਂ ਹੀ ਨਾ ਸੁਰਖੀਆਂ ਬਟੋਰਨ ਲਈ ਬੋਲਿਆ ਕਰੋ। 2 ਮਿੰਟਾਂ ਬਾਅਦ ਲੱਗ ਜਾਂਦੇ ਹੋ ਬੋਲਣ। 1700 ਨਹੀਂ ਕਲੀਅਰ ਕੀਤਾ, ਕਿਉਂ ਨਹੀਂ ਐਡਮਿਟ ਕਰਦੇ? Why are not admitting this? ਕਿਉਂ ਨਹੀਂ ਕਰਦੇ? ਤੁਸੀਂ ਕਰੋ, ਤੁਹਾਡੇ ਵੇਲੇ ਦਾ ਕੀਤਾ। ਤੁਸੀਂ ਦਲਤਾਂ ਨਾਲ ਧੋਖਾ ਕੀਤਾ, ਨਾਲ ਪੰਜਾਬ ਦੇ ਦਲਤਾਂ ਨਾਲ ਧੋਖਾ ਕੀਤਾ ਤੇ ਹੁਣ ਤੁਸੀਂ ਨਵੀਂ ਸਟੋਰੀ ਘੜਦੀ।
ਚੇਅਰ ਨੂੰ ਐਡਰੈਸ ਕਰੋ। ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ। ਦੇਖੋ, ਮੈਂ
ਹੁਣ ਸਟੋਰੀ ਘੜਦੀ ਨਵੀਂ।
ਚੀਮਾ ਸਾਹਿਬ, ਇੱਕ ਮਿੰਟ, ਇੱਕ ਮਿੰਟ।
ਸਪੀਕਰ ਸਾਹਿਬ, ਜੇ ਮੈਂ ਦੱਸਦਾ ਕਿ ਪੰਜਾਬ ਦੇ ਦਲਤਾਂ ਦਾ 1700 ਕਰੋੜ ਰੁਪਏ ਤੇ ਅੱਖ ਰੱਖੀ ਸੀ ਕਾਂਗਰਸ ਪਾਰਟੀ ਨੇ, ਤਾਂ ਦਰਦ ਹੋਣ ਲੱਗ ਗਿਆ ਹੁਣ, ਤੇ ਦਰਦ ਹੋਣ ਲੱਗ ਗਿਆ ਇਹਨਾਂ ਨੂੰ ਹੁਣ।